ਦੇਖੋ, ਇਹ ਅ, ਅੱਜ ਤੋਂ ਨਹੀਂ, ਲੰਬੇ ਸਮੇਂ ਤੋਂ ਚੱਲ ਰਿਹਾ ਸੀਗਾ, ਪਰ ਹੁਣ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਔਰ ਅ, ਪੰਜਾਬ ਵਿਜੀਲੈਂਸ ਬਿਊਰੋ ਨੇ ਹੱਥ ਪਾਇਆ, ਪੱਕੇ ਪੈਰੀ ਸਾਰੇ ਸਬੂਤ ਤੱਥ ਇਕੱਠੇ ਕਰਕੇ ਪਾਇਆ, ਜਿਸ ਦੇ ਵਿੱਚ ਅ, ਪੰਜ ਸੌ ਚਾਲੀ ਕਰੋੜ ਦੀ ਬੇਨਾਮੀ ਪ੍ਰਾਪਰਟੀ ਸਾਹਮਣੇ ਆਈ ਸੀਗੀ। ਉਸੇ ਦੀ ਤਫਤੀਸ਼ ਕਰਦੇ ਹੋਏ ਅ, ਜਿਵੇਂ ਤੁਸੀਂ ਸ਼ਿਮਲਾ ਦੀ ਗੱਲ ਕੀਤੀ, ਹੋਰ ਵੀ ਕਈ ਥਾਵਾਂ ਤੇ ਉਹਨਾਂ ਦੀਆਂ ਬੇਨਾਮੀਆਂ ਪ੍ਰਾਪਰਟੀਆਂ ਨੇ ਜਿਹੜੇ ਨੋਨ ਸੋਰਸਸ ਆਫ ਇਨਕਮ ਤੋਂ ਵੱਧ ਨੇ, ਉਹਦੇ ਬਾਰੇ ਤਫਤੀਸ਼ ਚੱਲ ਰਹੀ ਹੈ। ਮੈਂ ਸਮਝਦਾ ਕਿ ਵਿਜੀਲੈਂਸ ਬੜੀ ਮੁਸਤੈਦੀ ਅ, ਔਰ ਨਿਸ਼ਪਕਸ਼ਤਾ ਦੇ ਨਾਲ ਇਹ ਜਾਂਚ ਕਰ ਰਹੀ ਹੈ। ਬੜੀ ਜਲਦੀ ਸਾਰਾ ਦੁੱਧ ਦੁੱਧ, ਪਾਣੀ ਦਾ ਪਾਣੀ। ਐਨਸੀਬੀ ਸਾਰੇ ਤੱਥ ਨੇ ਜਿਹੜੇ ਉਹ ਬਿਕਰਮ ਮਜੀਠੀਆ ਕੇਸ ਦੇ ਮੰਗ ਰਹੇ ਨੇ। ਪੰਜਾਬ ਸਰਕਾਰ ਹਮੇਸ਼ਾ ਹਰ ਏਜੰਸੀ ਨੂੰ ਸਪੋਰਟ ਕਰਦੀ ਹੈ, ਸਹਿਯੋਗ ਕਰਦੀ ਹੈ, ਪਰ ਸਵਾਲ ਇਹ ਹੈ ਕਿ ਬਿਕਰਮ ਮਜੀਠੀਆ ਦਾ ਇਸ ਕੰਮ ਦੇ ਵਿੱਚ ਨਾਮ ਆਏ ਨੂੰ ਅੱਜ ਤਕਰੀਬਨ ਤੇਰਾਂ ਸਾਲ ਹੋ ਗਏ। ਦੋ ਹਜ਼ਾਰ ਤੇਰਾਂ ਬਾਰਾਂ ਦੇ ਵਿੱਚ ਆਇਆ ਸੀ ਪਹਿਲੀ ਵਾਰੀ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਔਰ ਪੰਜਾਬ ਦੇ ਮੱਥੇ ਉੱਪਰ ਕਦੇ ਉੜਤਾ ਪੰਜਾਬ, ਕਦੇ ਹੋਰ ਕਿੰਨੇ ਤਰ੍ਹਾਂ ਦੇ ਕਲੰਕ ਨੇ ਜਿਹੜੇ ਉਹ ਲੱਗਦੇ ਰਹੇ। ਅੱਜ ਤੱਕ ਤਾਂ ਐਨਸੀਬੀ ਨੇ ਕਦੇ ਪੰਜਾਬ ਗਵਰਨਮੈਂਟ ਨੂੰ, ਸਵਾ ਤਿੰਨ ਸਾਲ ਤਾਂ ਸਾਨੂੰ ਹੀ ਹੋ ਗਏ, ਕੋਈ ਇਨਪੁਟ ਨਹੀਂ ਦਿੱਤਾ ਕਿ ਜੀ ਇਸ ਤਰੀਕੇ ਦੇ ਨਾਲ ਆਪਾਂ ਪੰਜਾਬ ਦੇ ਵਿੱਚੋਂ ਔਰ ਦੇਸ਼ ਦੇ ਵਿੱਚੋਂ ਆਪਾਂ ਨਸ਼ੇ ਖਤਮ ਕਰਨ ਦੇ ਵਿੱਚ ਸਹਿਯੋਗ ਅਸੀਂ ਤੁਹਾਡਾ ਕਰ ਸਕਦੇ ਹਾਂ। ਉਹ ਇਨਪੁਟ ਨਹੀਂ ਦਿੱਤਾ। ਪਰਸੋਂ ਬਾੜਮੇਰ ਤੋਂ ਜਾ ਕੇ ਪੰਜਾਬ ਪੁਲਿਸ ਸੱਠ ਕਿਲੋ ਹੈਰੋਇਨ ਫੜ ਕੇ ਲੈ ਕੇ ਆਉਂਦੀ ਹੈ, ਐਨਸੀਬੀ ਸੁੱਤੀ ਪਈ ਹੈ। ਜੇ ਇੰਨੀ